ਪੰਜਾਬ ਇਸ ਵੇਲੇ ਗੰਜਿਆਂ ਦੀ ਮੰਡੀ ਬਣ ਚੁੱਕਿਆ। ਤੁਸੀਂ ਇਹ ਗੱਲ ਕਹੋਗੇ ਵੀ ਭਾਈ ਇਉਂ ਕਿਵੇਂ ਹੋ ਸਕਦਾ? ਇਹ ਗੱਲ ਤੁਹਾਨੂੰ ਸ਼ਾਇਦ ਚੰਗੀ ਨਾ ਲੱਗੇ ਕਿ ਮੈਂ ਇਹ ਗੱਲ ਕਹਿ ਰਿਹਾ ਕਿ ਪੰਜਾਬ ਗੰਜਿਆਂ ਦੀ ਮੰਡੀ ਬਣ ਚੁੱਕਾ ਹੈ। ਬਣੇਗਾ ਨਹੀਂ, ਬਣ ਚੁੱਕਾ ਹੈ। ਤੁਸੀਂ ਇਹ ਗੱਲ ਕਹਿ ਸਕਦੇ ਹੋ ਕਿ ਭਾਈ ਸਾਡੇ ਤਾਂ ਵਾਲ ਬੜੇ ਸੋਹਣੇ ਆ, ਸਾਡੇ ਤਾਂ ਟੱਬਰ ਦੇ ਵਿੱਚ ਕਿਸੇ ਦੇ ਵਾਲ ਝੜੇ ਨਹੀਂ, ਸਾਡੇ ਤਾਂ ਟੱਬਰ ਦੇ ਵਾਲ ਬੜੇ ਸੰਘਣੇ ਆ, ਬੜੇ ਮੁਲਾਇਮ ਆ, ਬੜੇ ਰੇਸ਼ਮੀ ਆ, ਸਾਡੇ ਤਾਂ ਵਾਲ ਆ ਜਿਹੜੇ ਉਹਦੇ ਵਿੱਚੋਂ ਕੰਘੀ ਬੜੀ ਮੁਸ਼ਕਲ ਨਾਲ ਲੰਘਦੀ ਆ। ਪਰ ਇਹ ਤੁਸੀਂ ਹੋ ਸਕਦੇ ਹੋ। ਮਾੜੀ ਜਿਹੀ ਨਿਗਾਹ ਉੱਚੀ ਚੱਕ ਕੇ ਦੇਖੋ, ਆਲੇ ਦੁਆਲੇ ਵੱਲ ਝਾਤ ਮਾਰੋ, ਤੁਹਾਨੂੰ ਤੁਹਾਡੇ ਤੋਂ ਉਲਟ ਤੁਹਾਡੇ ਗੁਆਂਢ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ, ਨਗਰ ਖੇੜੇ ਦੇ ਵਿੱਚ ਬਹੁਤ ਸਾਰੇ ਲੋਕ ਮਿਲ ਜਾਣੇ ਆ ਜਿਨ੍ਹਾਂ ਦਾ ਅੱਧਾ ਮੱਥਾ ਜਿਹੜਾ ਇਸ ਤਰੀਕੇ ਦੇ ਨਾਲ ਗੰਜਾ, ਕਿਸੇ ਦੇ ਸਿਰ ਦੇ ਉੱਤੇ ਪੂਰਾ ਗੰਜਾ, ਕੋਈ ਪੌਣੇ ਗੰਜੇ ਆ ਤੇ ਕੋਈ ਮੁਕੰਮਲ ਗੰਜੇ ਆ ਤੇ ਕਿਸੇ ਦਾ ਗੰਜਪੁਣਾ ਹਾਲੇ ਸ਼ੁਰੂ ਹੋਇਆ। ਨਹੀਂ ਯਕੀਨ ਤਾਂ ਤੁਸੀਂ ਸੰਗਰੂਰ ਦੀਆਂ ਪਿਛਲੇ ਦਿਨਾਂ ਦੀਆਂ ਰਿਪੋਰਟਾਂ ਦੇਖ ਲਓ। ਸੰਗਰੂਰ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਪਿਛਲੇ ਦਿਨੀਂ ਗੰਜਿਆਂ ਦੇ ਸਿਰ ਦੇ ਉੱਤੇ ਵਾਲ ਲਿਆਉਣ ਦੇ ਲਈ ਲੇਪ ਲਾਉਣ ਵਾਲਾ ਕੈਂਪ ਲੱਗਾ ਸੀ। ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਤੇ ਉਸ ਕੈਂਪ ਦੇ ਵਿੱਚ ਜਿਹੜੇ ਲੋਕਾਂ ਨੇ ਆਪਦੇ ਸਿਰ ਦੇ ਉੱਤੇ ਦਵਾਈ ਲਵਾਈ ਸੀ, ਲੇਪ ਲਵਾਇਆ ਸੀ ਬੁਰਸ਼ ਦੇ ਨਾਲ, ਉਹਨਾਂ ਨੂੰ ਇਨਫੈਕਸ਼ਨ ਹੋ ਗਈ, ਕਿਸੇ ਦੀਆਂ ਅੱਖਾਂ ਦੁਖਣ ਲੱਗ ਪਈਆਂ, ਕਿਸੇ ਦਾ ਕੁਝ ਹੋਇਆ, ਕਿਸੇ ਦਾ ਕੁਝ ਹੋਇਆ। ਤੇ ਹੁਣ ਪਤਾ ਲੱਗਾ ਜੀ ਕਿ ਜਿਹੜਾ ਇਹ ਸੈਲੂਨ ਆ ਖੰਨੇ ਦੇ ਵਿੱਚ, ਉਹਨੂੰ ਬੰਦ ਕਰ ਦਿੱਤਾ ਗਿਆ। ਦੋ ਜਣਿਆਂ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕੀਤਾ ਸ਼ਿਕਾਇਤ ਦੇ ਆਧਾਰ ਦੇ ਉੱਤੇ ਤੇ ਕਹਿੰਦੇ ਵੀ ਭਾਈ ਹੁਣ ਸਿਹਤ ਮਹਿਕਮੇ ਨੇ ਇਹ ਕਾਰਵਾਈ ਕੀਤੀ ਆ। ਹੁਣ ਤੁਸੀਂ ਕਹੋਗੇ ਵੀ ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਨਵੀਂ ਗੱਲ ਕਿੱਥੇ ਆ? ਹੁਣ ਗੌਰ ਨਾਲ ਸੁਣਿਓ। ਉੱਥੇ ਕੈਂਪ ਦੇ ਵਿੱਚ ਕਿੰਨੇ ਲੋਕ ਗਏ, ਤੁਸੀਂ ਉਹ ਵੀਡੀਓ ਦੇਖੀ ਆ? ਉਹ ਵੀਡੀਓ ਪੰਜਾਬੀਆਂ ਦੀ ਆ, ਉਹ ਕੋਈ ਕੇਰਲ ਦੇ ਵਿੱਚੋਂ ਨਹੀਂ ਆਏ, ਉਹ ਕੋਈ ਉੱਤਰਾਂਚਲ ਦੇ ਵਿੱਚੋਂ ਨਹੀਂ ਆਏ, ਉਹ ਕੋਈ ਦੱਖਣੀ ਅਫਰੀਕਾ ਦੇ ਵਿੱਚੋਂ ਨਹੀਂ ਆਏ, ਉਹ ਕੋਈ ਕੰਬੋਡੀਆ ਦੇ ਵਿੱਚੋਂ ਨਹੀਂ ਆਏ, ਉਹ ਪੰਜਾਬੀ ਹੀ ਨੇ। ਜਾਂ ਹੋ ਸਕਦਾ ਥੋੜੇ ਬਹੁਤੇ ਗੈਰ ਪੰਜਾਬੀ ਵੀ ਹੋਣ, ਪਰ ਬਹੁ ਗਿਣਤੀ ਨੱਬੇ ਫੀਸਦੀ ਪੰਜਾਬੀ ਨੇ। ਉਹ ਪੰਜਾਬੀ ਭਾਵੇਂ ਪੰਜਾਬ ਦੇ ਰਹਿਣ ਵਾਲੇ ਤੇ ਭਾਵੇਂ ਹਰਿਆਣੇ ਦੇ ਰਹਿਣ ਵਾਲੇ ਆ। ਉਹ ਪੰਜਾਬੀਆਂ ਨੂੰ ਦੇਖ ਕੇ, ਇੰਨੀ ਵੱਡੀ ਗਿਣਤੀ ਦੇਖ ਕੇ ਜਿਹੜੀ ਕਿ ਮੀਡੀਆ ਦੇ ਵਿੱਚ ਗਿਣਤੀ ਆਈ ਆ, ਕਿਉਂਕਿ ਉੱਥੇ ਜਾ ਕੇ ਪੱਤਰਕਾਰਾਂ ਨੇ ਕਵਰੇਜ ਵੀ ਕੀਤੀ ਸੀ, ਮੈਨੂੰ ਪਹਿਲੀ ਨਜ਼ਰ ਦੇ ਵਿੱਚ ਲੱਗਾ ਵੀ ਇਹ ਤਾਂ ਗੰਜਿਆਂ ਦੀ ਪਹਿਲੀ ਰੈਲੀ ਆ। ਮੈਨੂੰ ਲੱਗਾ ਵੀ ਸ਼ਾਇਦ ਗੰਜੇ ਲੋਕਾਂ ਦੇ ਵੱਲੋਂ ਆਪਣੀ ਰੈਲੀ ਕੱਢੀ ਜਾ ਰਹੀ ਆ। ਇਹ ਇੱਕ ਮਸਲਾ ਪੰਜਾਬੀਆਂ ਦਾ, ਅਸੀਂ ਮੰਨ ਕੇ ਨਹੀਂ ਰਾਜ਼ੀ ਹੁੰਦੇ। ਆਪਾਂ ਕਹਿੰਦੇ ਨੇ ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਘੜੀ ਜਾ ਰਹੀ ਆ। ਉਹ ਤੁਹਾਡੇ ਘਰ ਦੇ ਵਿੱਚ ਬੈਠ ਕੇ ਵਿਚਾਰ ਹੋ ਸਕਦੇ, ਪਰ ਜਦੋਂ ਤੁਹਾਡੇ ਆਪਣੇ ਝੜੇ ਤੁਹਾਨੂੰ ਫੇਰ ਪਤਾ ਲੱਗਣਾ ਕਿ ਭਾਈ ਪੰਜਾਬ ਦੇ ਵਿੱਚ ਲੋਕਾਂ ਦੇ ਇੰਨੇ ਵਾਲ ਕਿਉਂ ਝੜ ਰਹੇ ਆ, ਹਰਿਆਣੇ ਦੇ ਵਿੱਚ ਕਿਉਂ ਵਾਲ ਝੜ ਰਹੇ ਆ, ਇੰਨੇ ਗੰਜਪੁਣੇ ਦਾ ਕਾਰਨ ਕੀ ਆ। ਮੈਂ ਇਸ ਵਿਸ਼ੇ ਦੇ ਵਿੱਚ ਵਿਸਥਾਰ 'ਚ ਫੇਰ ਜਾਣਾ। ਹਾਲੇ ਇੱਕ ਮਹੀਨਾ ਪੂਰਾ ਨਹੀਂ ਹੋਇਆ ਜਦੋਂ ਕਿ ਮਹਾਰਾਸ਼ਟਰ ਦੇ ਬੁਲਢਾਣਾ ਖੇਤਰ ਦੇ ਵਿੱਚੋਂ ਇੱਕ ਖਬਰ ਆਈ ਸੀ। ਉੱਥੇ ਬੁਲਢਾਣਾ ਖੇਤਰ ਦੇ ਵਿੱਚ ਤੇ ਅਠਾਰਾਂ ਪਿੰਡਾਂ ਦੇ ਲੋਕਾਂ ਦੇ ਅਚਾਨਕ ਵਾਲ ਝੜਨ ਲੱਗ ਪਏ। ਔਰਤਾਂ ਹੋਣ, ਬੱਚੇ ਹੋਣ, ਬਜ਼ੁਰਗ ਹੋਣ, ਨੌਜਵਾਨ ਹੋਣ, ਇਹ ਕੁਝ ਕੁ ਮਹੀਨਿਆਂ ਦੇ ਵਿੱਚ ਹੀ ਗੰਜਪੁਣੇ ਦਾ ਸ਼ਿਕਾਰ ਹੋ ਗਏ। ਰਿਸ਼ਤੇ ਉੱਥੇ ਟੁੱਟਣ ਲੱਗ ਪਏ, ਉੱਥੇ ਲੋਕ ਤਾਂਤਰਿਕਾਂ ਦੇ ਕੋਲ ਜਾਣ ਲੱਗ ਪਏ, ਲੋਕ ਡਿਪਰੈਸ਼ਨ 'ਚ ਜਾਣ ਲੱਗ ਪਏ। ਜੇ ਹੁਣ ਦਿਨ ਚੜ੍ਹਦੇ ਸਾਰ ਤੁਹਾਡੇ ਵਾਲ ਐ ਟੁੱਟ ਕੇ ਹੱਥ ਦੇ ਵਿੱਚ ਆ ਜਾਣ ਤੇ ਤੁਸੀਂ ਇਸ ਗੱਲੋਂ ਪਰੇਸ਼ਾਨ ਹੋਵੋਗੇ ਵੀ ਯਾਰ ਮੇਰੇ ਵਾਲਾਂ ਨੂੰ ਹੋ ਕੀ ਗਿਆ, ਇਹ ਤਿੰਨ ਹਫ਼ਤੇ ਪਹਿਲਾਂ ਵਧੀਆ ਸੀ, ਹੁਣ ਮੇਰੇ ਨਹਾਉਣ ਲੱਗਿਆ ਜਾਂ ਕੰਘੀ ਕਰਨ ਵੇਲੇ ਮੇਰੇ ਇੰਨੇ ਵਾਲ ਝੜਦੇ, ਤੁਸੀਂ ਪਰੇਸ਼ਾਨੀ ਦੇ ਵਿੱਚ ਆ ਜਾਂਦੇ ਆ। ਲੋ ਜੀ, ਲੋਕ ਤਾਂਤਰਿਕਾਂ ਕੋਲੇ ਜਾਣ ਲੱਗ ਪਏ। ਜਦੋਂ ਰੌਲਾ ਵੱਧ ਗਿਆ ਤੇ ਫਿਰ ਪਤਾ ਲੱਗਾ ਜੀ ਕਿ ਉੱਥੇ ਦੇ ਸਿਹਤ ਮਹਿਕਮੇ ਦੇ ਵੱਲੋਂ ਪੜਤਾਲ ਕੀਤੀ ਗਈ। ਸਿਹਤ ਮਹਿਕਮੇ ਨੇ ਪੜਤਾਲ ਕੀਤੀ ਤਾਂ ਪਤਾ ਲੱਗਾ ਜੀ ਕਿ ਜਿਹੜੇ ਰਾਸ਼ਨ ਡੀਪੂ ਤੋਂ ਲੋਕ ਰਾਸ਼ਨ ਲੈਂਦੇ ਆ, ਜਿਹੜੇ ਡਿਪੂਆਂ ਤੋਂ ਰਾਸ਼ਨ ਲੈਂਦੇ ਆ, ਉੱਥੇ ਕਣਕ ਆਈ ਹੈਗੀ ਜੀ ਹਰਿਆਣੇ ਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ। ਉਸ ਕਣਕ ਦੇ ਵਿੱਚ ਸਲੇਨੀਅਮ ਦੀ ਮਾਤਰਾ ਜ਼ਿਆਦਾ, ਉਹ ਸਲੇਨੀਅਮ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਇੱਥੇ ਵਾਲ ਝੜਨ, ਗੰਜੇਪਣ ਦੀਆਂ ਖਬਰਾਂ ਵੱਧ ਆਉਣ ਲੱਗ ਪਈਆਂ। ਲਓ ਜੀ, ਉਸ ਤੋਂ ਬਾਅਦ ਡਿਪੂਆਂ ਦੇ ਵਿੱਚੋਂ ਕਣਕ ਜ਼ਬਤ ਕਰ ਲਈ ਗਈ, ਉਹ ਕਣਕ ਦੀ ਥਾਂ ਦੇ ਉੱਤੇ ਹੋਰ ਕਣਕ ਲਿਆਂਦੀ ਗਈ ਤੇ ਭਾਈ ਫਿਰ ਵਾਲ ਆਉਣੇ ਵੀ ਸ਼ੁਰੂ ਹੋ ਗਏ। ਜਦੋਂ ਇਹ ਖਬਰ ਆਈ ਤਾਂ ਪੰਜਾਬੀਆਂ ਦੇ ਵੱਡੇ ਹਿੱਸੇ ਨੇ ਕਿਹਾ, ਨਾ ਜੀ ਨਾ, ਮਹਾਰਾਸ਼ਟਰ ਦੇ ਵਿੱਚ ਸਰਕਾਰ ਹੋਰ ਹੈ ਤਾਂ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਆ, ਇਹ ਤਾਂ ਪੰਜਾਬ ਦੇ ਲੋਕਾਂ ਨਾਲ ਧੱਕਾ ਕੀਤਾ ਜਾ ਰਿਹਾ। ਐ ਸਲੇਨੀਅਮ ਦੀ ਮਾਤਰਾ ਇੱਕਦਮ ਕਿਵੇਂ ਵੱਧ ਗਈ? ਸਲੇਨੀਅਮ ਧਰਤੀ ਦੇ ਵਿੱਚ ਆ, ਸਲੇਨੀਅਮ ਦੀ ਮਾਤਰਾ ਮਨੁੱਖੀ ਸਰੀਰ ਵਾਸਤੇ ਜ਼ਰੂਰੀ ਵੀ ਆ, ਥੋੜ੍ਹੀ ਕੁ ਮਾਤਰਾ ਚਾਹੀਦੀ ਹੈ ਸਾਡੀ ਪਾਚਨ ਤਾਕਤ ਦੇ ਲਈ, ਪਾਚਨ ਸ਼ਕਤੀ ਦੇ ਲਈ। ਪਰ ਜੇਕਰ ਇਹ ਲੋੜ ਤੋਂ ਵੱਧ ਮਾਤਰਾ ਦੇ ਵਿੱਚ ਧਰਤੀ 'ਚ ਹੋਵੇ, ਸਾਡੀ ਖੁਰਾਕ ਦੇ ਵਿੱਚ ਹੋਵੇ, ਤੇ ਫਿਰ ਭਾਈ ਵਾਲ ਝੜਨ ਵਾਲੀ ਸਮੱਸਿਆ, ਗੰਜੇਪਣ ਦੀ ਸਮੱਸਿਆ ਤੇ ਸਿਹਤ ਦੀਆਂ ਕਈ ਹੋਰ ਸਮੱਸਿਆਵਾਂ ਆਉਂਦੀਆਂ। ਮੈਂ ਵੀ ਉਦੋਂ ਇੱਕ ਪੋਸਟ ਪਾਈ ਸੀ, ਇੱਕ ਵੀਡੀਓ ਬਣਾਈ, ਮੈਨੂੰ ਬੜੇ ਭੈਣਾਂ ਵੀਰਾਂ ਨੇ ਗੱਲ ਕਹੀ ਕਿ ਤੁਸੀਂ ਤਾਂ ਮੀਡੀਆ ਦੀਆਂ ਰਿਪੋਰਟਾਂ ਤੇ ਯਕੀਨ ਕਰ ਲਿਆ, ਇਹ ਤਾਂ ਜੀ ਭਾਈ ਗਲਤ ਗੱਲ ਆ, ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਆ, ਕਿਉਂਕਿ ਅਸੀਂ ਸਣਕੀ ਹੋ ਚੁੱਕੇ ਆ। ਸਾਨੂੰ ਐਂ ਲੱਗਦਾ ਵੀ ਹਰ ਥਾਂ ਤੇ ਸਾਡੇ ਖਿਲਾਫ ਸਾਜ਼ਿਸ਼ ਘੜੀ ਜਾ ਰਹੀ ਆ। ਉਹ ਤਾਂ ਚਲੋ ਜੀ ਬੁਲਟਾਣਾ ਦੀ ਰਿਪੋਰਟ ਸੀ, ਮਹਾਰਾਸ਼ਟਰ ਦੀ ਰਿਪੋਰਟ ਸੀ। ਜਿਹੜੇ ਸੰਗਰੂਰ ਦੇ ਵਿੱਚ ਗੰਜਿਆਂ ਦਾ ਮੇਲਾ ਦੇਖਿਆ ਗਿਆ, ਇਹ ਤਾਂ ਦੇਖੋ ਕੋਈ ਸਿਆਸੀ ਸਾਜ਼ਿਸ਼ ਨਹੀਂ ਆ, ਇਹ ਤਾਂ ਪੰਜਾਬ ਦੇ ਹੀ ਲੋਕ ਨੇ, ਇਹ ਤਾਂ ਪੰਜਾਬੀ ਹੀ ਨੇ। ਜਾਂ ਆਪਾਂ ਇਹ ਗੱਲ ਕਹੀਏ ਵੀ ਨਹੀਂ ਨਹੀਂ ਨਹੀਂ, ਇਹ ਵੀ ਕਿਸੇ ਹੋਰ ਸੂਬੇ ਦੇ ਵਿੱਚੋਂ ਸਰਕਾਰਾਂ ਵੱਲੋਂ ਬੀਜੇਪੀ ਨੇ ਭੇਜ ਦਿੱਤੇ ਆ, ਇਹ ਤਾਂ ਜੀ ਅੰਨਾ ਡੀਐਮਕੇ ਦੇ ਵੱਲੋਂ ਭੇਜ ਦਿੱਤੇ ਗਏ ਆ। ਗੱਲ ਅਸਲ ਦੇ ਵਿੱਚ ਇਹ ਆ ਕਿ ਅੱਜ ਪੰਜਾਬ ਦੇ ਵਿੱਚ ਸਿਹਤ ਦੀਆਂ ਹੋਰ ਸਮੱਸਿਆਵਾਂ ਦੇ ਵਾਂਗੂ ਗੰਜੇਪਣ ਦੀ ਇੱਕ ਬਹੁਤ ਵੱਡੀ ਸਮੱਸਿਆ, ਇਸ ਗੱਲ ਨੂੰ ਆਜੋ ਆਪਾਂ ਖਿੜੇ ਮੱਥੇ ਸਵੀਕਾਰ ਕਰੀਏ। ਇਹਦਾ ਕਾਰਨ ਇਹ ਆ ਕਿ ਧਰਤੀ ਦੇ ਵਿੱਚ ਸਲੇਨੀਅਮ, ਸਾਡੀ ਮਿੱਟੀ ਦੇ ਵਿੱਚ ਸਲੇਨੀਅਮ ਵੱਧ ਗਿਆ, ਸਾਡੇ ਸਰੀਰ ਦੇ ਵਿੱਚੋਂ ਕਈ ਤੱਤ ਘਟ ਗਏ ਆ, ਸਾਡੀਆਂ ਖੁਰਾਕਾਂ ਮਾੜੀਆਂ ਹੋ ਗਈਆਂ। ਸਾਨੂੰ ਆਪਣੀ ਮਿੱਟੀ ਦੇ ਟੈਸਟ ਵੀ ਕਰਾਉਣੇ ਚਾਹੀਦੇ ਆ। ਅਸੀਂ ਜ਼ਿੰਦਗੀ ਦੇ ਵਿੱਚ ਕਦੇ ਜੋ ਖਾਂਦੇ ਆ ਉਹਦਾ ਟੈਸਟ ਹੀ ਨਹੀਂ ਕਰਵਾ ਕੇ ਦੇਖਿਆ। ਤੁਸੀਂ ਕਦੇ ਕਣਕ ਦਾ, ਝੋਨੇ ਦਾ, ਮੱਕੀ ਦਾ ਜਾਂ ਘਰ ਦੇ ਵਿੱਚ ਜੋ ਵੀ ਖਾਂਦੇ ਕਦੇ ਉਹਦਾ ਟੈਸਟ ਕਰਵਾਇਆ? ਆਪਾਂ ਪਾਣੀ ਕਿੰਨਾ ਕੁ ਟੈਸਟ ਕਰਵਾਉਂਦੇ ਆ? ਚਲੋ ਹੁਣ ਤਾਂ ਆਰਓ ਲੱਗਣ ਲੱਗ ਪਏ ਆ। ਮਤਲਬ ਕਹਿਣ ਦਾ ਇਹ ਜੀ ਕਿ ਸਾਡੇ ਸਰੀਰ ਦੇ ਵਿੱਚ ਖੁਰਾਕੀ ਤੱਤਾਂ ਦੀ ਵਾਧ ਘਾਟ ਦੇ ਕਰਕੇ ਇਹ ਸਮੱਸਿਆਵਾਂ ਆਉਂਦੀਆਂ। ਹੁਣ ਉਸ ਤੋਂ ਅਗਲੀ ਗੱਲ ਆ ਗਈ ਵੀ ਪੰਜਾਬ ਦੇ ਵਿੱਚ ਜਿੰਨਾ ਵੱਡਾ ਇਹ ਜਾਲ ਫੈਲ ਗਿਆ, ਜਿਵੇਂ ਕਿ ਪੰਜਾਬ ਦੇ ਵਿੱਚ ਅੱਜ ਕੱਲ੍ਹ ਨਸ਼ਾ ਛੁਡਾਊ ਕੇਂਦਰ ਆ, ਪੰਜਾਬ ਦੇ ਵਿੱਚ ਆਈ ਵੀ ਐਫ ਸੈਂਟਰ ਆ, ਪੰਜਾਬ ਦੇ ਵਿੱਚ ਹੋਰ ਵੱਖ-ਵੱਖ ਥਾਵਾਂ, ਉਸ ਤਰੀਕੇ ਦੇ ਨਾਲ ਹੀ ਪੰਜਾਬ ਦੇ ਵਿੱਚ ਹੇਅਰ ਟਰਾਂਸਪਲਾਂਟ ਕੇਂਦਰ ਬਣੇ ਆ। ਜੇ ਤੁਸੀਂ ਉੱਥੇ ਜਾਂਦੇ, ਤੁਹਾਡੇ ਇੱਥੋਂ ਵਾਲ ਉੱਡੇ ਆ, ਉਹਨਾਂ ਨੇ ਤੁਹਾਡੇ ਹੀ ਸਰੀਰ ਦੇ ਵਿੱਚੋਂ ਵਾਲ ਲੈ ਕੇ ਕਿਸੇ ਵੀ ਹਿੱਸੇ ਦੇ ਵਿੱਚੋਂ ਉਹ ਲਾਉਣੇ ਆ। ਇਹ ਲੱਖ ਰੁਪਈਏ ਦਾ ਪੈਕੇਜ ਵੀ ਹੋ ਸਕਦਾ, ਡੇਢ ਲੱਖ ਦਾ ਵੀ ਹੋ ਸਕਦਾ, ਕਈ ਅੱਸੀ ਹਜ਼ਾਰ 'ਚ ਵੀ ਕਰਦੇ, ਕਈ ਤਿੰਨ ਲੱਖ ਦੇ ਵਿੱਚ ਵੀ ਕਰਦੇ ਆ। ਬਹੁਤੇ ਲੋਕ ਇਹ ਗੱਲ ਕਹਿੰਦੇ ਵੀ ਓਨੀ ਸਫਲਤਾ ਨਹੀਂ ਆ ਜਿੰਨੀ ਕਿ ਕਹੀ ਜਾਂਦੀ ਆ। ਮੇਰੇ ਤੱਕ ਤਾਂ ਹੁਣ ਤੱਕ ਇਹ ਰਿਪੋਰਟ ਆਈ ਆ, ਬਾਕੀ ਤੁਸੀਂ ਆਪ ਜਾਣਦੇ ਹੋ। ਪਰ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਮੰਨਣੀ ਪੈਣੀ ਹੈ। ਜੇਕਰ ਆਪਾਂ ਨਹੀਂ ਮੰਨਦੇ, ਜੇ ਸਾਨੂੰ ਇਹ ਲੱਗਦਾ ਵੀ ਭਾਈ ਇਹ ਤਾਂ ਸਾਜ਼ਿਸ਼ ਘੜੀ ਜਾ ਰਹੀ ਹੈ, ਤਾਂ ਐਵੇਂ ਕੀਤਾ ਜਾ ਰਿਹਾ, ਤਾਂ ਫਲਾਂ ਕੀਤਾ ਜਾ ਰਿਹਾ, ਇਹ ਅਸਲ ਦੇ ਵਿੱਚ ਜਦੋਂ ਬੰਦੇ ਨੂੰ ਆਪ ਨਹੀਂ ਨਾ ਹੁੰਦੀ ਉਹ ਗੱਲ, ਫਿਰ ਇਉਂ ਲੱਗਦਾ ਵੀ ਸਾਰੇ ਮੇਰੇ ਵਰਗੇ ਆ। ਜੇਕਰ ਕੋਈ ਬੰਦਾ ਨਸ਼ਾ ਨਹੀਂ ਕਰਦਾ, ਵਧੀਆ ਗੱਲ ਆ, ਉਹਨੂੰ ਲੱਗਦਾ ਵੀ ਨਸ਼ਾ ਛੁਡਾਊ ਕੇਂਦਰਾਂ ਦੀ ਲੋੜ ਤਾਂ ਹੈ ਨਹੀਂ, ਇੰਨਾ ਕਿੰਨਾ ਕੁ ਨਸ਼ਾ ਪੰਜਾਬ ਦੇ ਵਿੱਚ। ਜੇ ਕਿਸੇ ਦੇ ਘਰੇ ਨਿਆਣੇ ਖੇਡਦੇ ਆ, ਉਹਨੂੰ ਇਹ ਲੱਗਦਾ ਵੀ ਨਾ ਨਾ ਆਈ ਵੀ ਐਫ ਸੈਂਟਰਾਂ ਦੀ ਕੀ ਲੋੜ ਆ, ਵਧੀਆ ਤੰਦਰੁਸਤ ਆ, ਚੜ੍ਹਦੀ ਕਲਾ ਦੇ ਵਿੱਚ ਆ। ਸੋ ਇਹ ਇਸ ਤਰੀਕੇ ਦੀ ਪ੍ਰਤੀਕਿਰਿਆ। ਜੇ ਆਪਾਂ ਦਾਰੂ ਨਹੀਂ ਪੀਂਦੇ, ਆਪਾਂ ਨੂੰ ਲੱਗਦਾ ਠੇਕਿਆਂ ਵਾਲੀ ਕਿੱਡੀ ਕੁ ਵੱਡੀ ਸਮੱਸਿਆ, ਫਿਰ ਆਪਾਂ ਉਸ ਪ੍ਰਸੰਗ ਦੇ ਵਿੱਚ ਸੋਚਣ ਲੱਗ ਜਾਂਦੇ ਆ। ਪਰ ਵਾਲ ਝੜਨੇ, ਵਾਲਾਂ ਦਾ ਕੇਂਦਰ ਬਣਨਾ, ਮੰਡੀ ਦਾ ਬਣਨਾ, ਪੰਜਾਬੀਆਂ ਦਾ ਇਸ ਤਰੀਕੇ ਦੇ ਨਾਲ ਮੁਲਾਇਮ ਵਾਲਾਂ ਵਾਲੇ ਜਿਹੜੇ ਪੰਜਾਬੀ ਆ, ਉਹ ਇਸ ਤਰੀਕੇ ਦੇ ਨਾਲ ਗੰਜੇਪਣ ਵਾਲੇ ਕੈਂਪਾਂ ਦੇ ਵਿੱਚ ਜਾਣੇ, ਉੱਥੇ ਲੇਪ ਲਵਾਉਣਾ, ਇਨਫੈਕਸ਼ਨ ਦੇ ਸ਼ਿਕਾਰ ਹੋਣਾ, ਉਹ ਸੈਲੂਨ ਨੂੰ ਸੀਲ ਕਰਨਾ, ਇਹ ਕੁੱਲ ਵਰਤਾਰੇ ਦੇ ਵੱਲ ਝਾਤ ਮਾਰਨ ਦੀ ਲੋੜ ਆ ਕਿ ਪੰਜਾਬੀਆਂ ਦੇ ਨਾਲ ਕੀ ਤੋਂ ਕੀ ਹੋ ਰਿਹਾ। ਅੱਜ ਪੰਜਾਬੀ ਸਿਹਤ ਪੱਖੋਂ ਕਿਵੇਂ ਖੋਖਲੇ ਹੋ ਰਹੇ ਆ, ਸਰੀਰ ਪੱਖੋਂ ਕਿਵੇਂ ਨਕਾਰਾ ਹੋ ਰਹੇ ਆ, ਨਿਪੁੰਸਕ ਕਿਵੇਂ ਹੋ ਰਿਹਾ ਪੰਜਾਬੀ, ਗੰਜੇ ਕਿਵੇਂ ਹੋ ਰਿਹਾ ਪੰਜਾਬੀ, ਬਰੀਕ ਬਰੀਕ ਪੰਜਾਬੀ ਦੇਖ ਕੇ ਪੈਕਟਾਂ ਦੇ ਦੁੱਧਾਂ ਦੇ ਉੱਤੇ ਪਲਦੇ, ਤੇ ਆਪਾਂ ਕੀ ਅੰਦਾਜ਼ਾ ਲਾ ਸਕਦੇ ਆ ਵੀ ਭਵਿੱਖ ਦੇ ਵਿੱਚ ਇਹਨਾਂ ਨੇ ਪੰਜਾਬ ਦੇ ਲਈ ਬਹੁਤ ਕੋਈ ਚਮਤਕਾਰੀ ਕੰਮ ਕਰਨੇ ਆ। ਕੋਈ ਵੇਲਾ ਸੀ ਤਕੜੇ ਜੁੱਸੇ ਸੀ, ਤੇ ਉਦੋਂ ਮੈਨੂੰ ਤਾਂ ਇੰਨਾ ਕੁ ਚੇਤਾ ਵੀ ਭਾਈ ਇੱਕ ਨਿੱਕੀ ਜਿਹੀ ਗਾਚੀ ਮਲ ਲੈਣੀ ਲੋਕਾਂ ਨੇ ਆਪਦੇ ਸਿਰ ਦੇ ਵਿੱਚ, ਜਾਂ ਵੱਧ ਤੋਂ ਵੱਧ ਕੀ ਹੁੰਦਾ ਸੀ ਕੇਸ ਨਿਖਾਰ, ਇਹਦੇ ਨਾਲ ਹੀ ਆਪਣੀ ਕਹਿਣਾ ਵੀ ਭਾਈ ਬਹੁਤ ਲੰਮੇ ਵਾਲ ਹੋ ਜਾਣੇ ਆ, ਰੀਠੇ ਦੀ ਵਰਤੋਂ ਕਰੀ ਜਾਣੀ ਘਰ ਦੇ ਵਿੱਚ। ਪਰ ਜਿਵੇਂ ਜਿਵੇਂ ਤਕਨੀਕਾਂ ਬਦਲੀਆਂ, ਜਿਵੇਂ ਜਿਵੇਂ ਆਧੁਨਿਕਤਾ ਦੀ ਗੱਲ ਅਸੀਂ ਕੀਤੀ, ਵਾਲਾਂ ਨੂੰ ਜੈਲ ਲਾ ਲਓ, ਵਾਲਾਂ ਨੂੰ ਆਹ ਫਲਾਣੀ ਚੀਜ਼ ਲਾ ਲਓ, ਫਲਾਣਾ ਵਾਲਾਂ ਨੂੰ ਫਲਾਣਾ ਤੇਲ ਲਾ ਲਓ, ਫਲਾਣੇ ਸਾਬਣ ਨਾਲ ਇਉਂ ਹੋਣਗੇ, ਤੇ ਅੱਜ ਪੰਜਾਬੀ ਸਿਰ ਦੇ ਪੱਖੋਂ, ਵਾਲਾਂ ਦੇ ਪੱਖੋਂ, ਗੰਜ ਦੇ ਪੱਖ ਤੋਂ ਕਿਹੜੇ ਤੋਂ ਕਿਹੜੇ ਪਾਸੇ ਨੂੰ ਆ ਗਏ ਆ, ਆਪਾਂ ਇਹਦੇ ਬਾਰੇ ਸਮਝ ਸਕਦੇ ਆ। ਸੋ ਭਾਈ ਬਾਕੀ ਪੰਜਾਬੀਆਂ ਦੀ ਮਰਜ਼ੀ ਉਹਨਾਂ ਨੇ ਖਾਣਾ ਕੀ ਆ, ਪਰ ਕਿਉਂਕਿ ਇਹ ਪੰਜਾਬ ਦੇ ਵਿੱਚ ਲੱਗਦੇ ਕੈਂਪਾਂ ਨਾਲ ਸੰਬੰਧਿਤ ਗੱਲ ਆ ਤੇ ਰੀਲਾਂ ਦੀ ਗੱਲ ਆ। ਇੱਕ ਬੇਨਤੀ ਹੋਰ ਆ ਕਿ ਪੰਜਾਬੀਆਂ ਨੂੰ ਕਿ ਭਾਈ ਹਰ ਰੀਲ ਦੇ ਉੱਤੇ ਅਮਲ ਨਾ ਕਰਿਆ ਕਰੋ। ਰੀਲਾਂ ਬਣਾਉਣ ਵਾਲਿਆਂ ਨੇ ਆਪਣੇ ਵਿਊ ਲੈਣੇ ਆ। ਮੇਰੇ ਉੱਤੇ ਲਾਗੂ ਹੁੰਦਾ ਤਜਰਬਾ ਤੁਹਾਡੇ ਉੱਤੇ ਵੀ ਹੋਵੇ ਇਹ ਜ਼ਰੂਰੀ ਨਹੀਂ ਆ। ਰੀਲ ਤਾਂ ਇੱਕ ਇਹ ਗੱਲ ਕਹਿ ਦਿੰਦੀ ਪੰਜਾਬ ਇਸ ਵੇਲੇ ਵੈਦਾਂ ਦੀ ਧਰਤੀ ਆ, ਪਰ ਵੈਦ ਚੰਗੇ ਪੰਜ ਸੱਤ ਦਸ ਹੀ ਹੋਣੇ ਆ ਜਿਨ੍ਹਾਂ ਨੇ ਕੁਝ ਕੀਤਾ ਹੈਗਾ। ਅੱਜ ਕੱਲ੍ਹ ਹਰ ਬੰਦਾ ਘਰ ਦੇ ਵਿੱਚ ਵੈਦ ਆ। ਜਿਹੜੇ ਆਪਾਂ ਪਹਿਲਾਂ ਰਾਏ ਦਿੰਦੇ ਹੁੰਦੇ ਸੀ ਕਿ ਪੁੱਤ ਤੂੰ ਐ ਨਹੀਂ ਐ ਕਰ ਲਾ ਤੂੰ ਠੀਕ ਹੋ ਜਾਏਗਾ, ਅੱਜ ਕੱਲ੍ਹ ਉਹ ਰੀਲ ਬਣਾਉਂਦੇ ਆ, ਉਸ ਰੀਲ ਦੇ ਉੱਤੇ ਕਈ ਲੋਕ ਅਮਲ ਕਰਦੇ ਆ। ਕੋਈ ਇਹ ਗੱਲ ਕਹਿੰਦਾ ਵੀ ਭਾਈ ਸਵੇਰ ਦੇ ਵੇਲੇ ਉੱਠ ਕੇ ਤੇ ਭਾਈ ਤੱਤਾ ਪਾਣੀ ਪੀਓ ਤੁਹਾਡਾ ਮੋਟਾਪਾ ਘਟ ਜਾਣਾ। ਕੋਈ ਇਹ ਗੱਲ ਕਹਿੰਦਾ ਬਿਲਕੁਲ ਨਾ ਤੱਤਾ ਪਾਣੀ ਪੀਓ ਤੁਹਾਡਾ ਮੋਟਾਪਾ ਵੱਧ ਜਾਣਾ। ਕੋਈ ਇਹ ਗੱਲ ਕਹਿੰਦਾ ਵੀ ਭਾਈ ਫਲਾਣੀ ਚੀਜ਼ ਖਾਓ ਤੁਹਾਡੇ ਗੋਡੇ ਠੀਕ ਹੋ ਜਾਣੇ। ਕੋਈ ਕਹਿੰਦਾ ਬਿਲਕੁਲ ਨਾ ਖਾਓ ਤੁਹਾਡੇ ਗੋਡੇ ਹੋਰ ਖਰਾਬ ਹੋ ਜਾਣੇ ਆ। ਸੋ ਕਿਹਦੇ ਉੱਤੇ ਯਕੀਨ ਕਰੀਏ? ਆਪਦੇ ਦਿਮਾਗ ਦੀ ਵਰਤੋਂ ਕਰੋ। ਲੰਘੇ ਕੱਲ੍ਹ ਸਿਹਤ ਵਿਭਾਗ ਨੇ ਗੱਲ ਕਹੀ ਆ ਕਿ ਭਾਈ ਪੰਜਾਬ ਦੇ ਲੋਕ ਕੈਂਪ ਆ ਜਿਹੜੇ ਉਹ ਜਿਹੜੇ ਲੱਗ ਰਹੇ ਆ ਉਹਨਾਂ ਦੀ ਮਾਨਤਾ ਦੇ ਬਾਰੇ ਵੀ ਪੁੱਛਿਆ ਕਰਨ ਵੀ ਭਾਈ ਇਹ ਮਾਨਤਾ ਪ੍ਰਾਪਤ ਆ, ਇਹਨਾਂ ਦੇ ਕੋਲੋਂ ਕੋਈ ਪਰਮਿਸ਼ਨ ਲਈ ਗਈ ਇਹਨਾਂ ਦੇ ਵੱਲੋਂ, ਨਹੀਂ ਤਾਂ ਐਵੇਂ ਨਾ ਜਾਇਆ ਕਰੋ। ਇਹ ਹੋ ਗਈ ਜੀ ਇੱਕ ਗੱਲ। ਦੂਜੀ ਗੱਲ ਹੋਰ ਆ, ਉਹ ਵੀ ਪੰਜਾਬੀਆਂ ਨਾਲ ਜੁੜੀ ਆ। ਧੰਨ ਆ ਪੰਜਾਬ ਦੇ ਲੋਕਾਂ ਦੇ ਮਿਹਦੇ, ਤੁਹਾਨੂੰ ਇੱਕੀ ਤੋਪਾਂ ਦੀ ਸਲਾਮੀ। ਤੁਸੀਂ ਕੀ ਕੀ ਕੁਝ ਹਜ਼ਮ ਕਰ ਗਏ। ਲੀਡਰ ਆ ਜਿਹੜੇ ਉਹ ਸੜਕਾਂ ਹਜ਼ਮ ਕਰ ਗਏ, ਲੀਡਰ ਪੁਲ ਹਜ਼ਮ ਕਰ ਗਏ, ਲੀਡਰ ਰੇਤ ਹਜ਼ਮ ਕਰ ਗਏ, ਲੀਡਰ ਦਰਿਆ ਪੀ ਗਏ, ਪਰ ਤੁਸੀਂ ਭਾਈ ਪੰਜਾਬੀਓ ਕਮਾਲ ਕਰਤੀ, ਤੁਸੀਂ ਇੰਨਾ ਗੰਦ ਪਿੱਲ ਖਾ ਕੇ ਵੀ ਤੰਦਰੁਸਤ ਤੁਰੇ ਫਿਰਦੇ, ਤੁਹਾਨੂੰ ਸੱਚੀ ਮੁੱਚੀ ਇੱਕੀ ਤੋਪਾਂ ਦੀ ਸਲਾਮੀ ਆ। ਮੋਹਾਲੀ ਦੇ ਮਟੌਰ ਖੇਤਰ ਦੇ ਵਿੱਚ, ਮਟੌਰ ਖੇਤਰ ਆ ਜਿਹੜਾ, ਉੱਥੇ ਆਪਾਂ ਜਾਣਦੇ ਪਿਛਲੇ ਦਿਨੀ ਸਿਹਤ ਵਿਭਾਗ ਦੇ ਵੱਲੋਂ ਪੁਲਿਸ ਨੂੰ ਨਾਲ ਲੈ ਕੇ ਇੱਕ ਮੋਮੋਜ਼ ਤੇ ਉੱਥੇ ਜੀ ਸਪਰਿੰਗ ਰੋਲ ਬਣਾਉਣ ਵਾਲੀ ਫੈਕਟਰੀ 'ਚ ਛਾਪਾ ਮਾਰਿਆ।
ਇਹਦੇ ਵਿੱਚੋਂ ਜੋ ਗੰਦ ਪਿੱਲ ਮਿਲਿਆ, ਮੈਂ ਅੱਜ ਸਾਰੀ ਵੀਡੀਓ ਦੇਖੀ ਵੀ ਬੰਦੇ ਅੰਦਰ ਜਾਂਦੇ ਆ, ਕੱਲਾ ਕੱਲਾ ਪੀਪਾ, ਕੱਲੀ ਕੱਲੀ ਬਾਲਟੀ, ਉੱਥੇ ਲੋਕ ਸੁੱਤੇ, ਉੱਥੇ ਗੰਦ। ਜਿਵੇਂ ਸਰਕਾਰੀ ਬੱਸ ਅੱਡਿਆਂ ਦੇ ਵਿੱਚ ਜਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਗੁਸਲਖਾਨੇ ਹੁੰਦੇ ਨੇ ਵੀ ਅੰਦਰ ਬੰਦੇ ਨੂੰ ਹਵਾੜ ਚੜ੍ਹਦੀ ਵੀ ਨੱਕ ਘੁੱਟ ਕੇ ਬੰਦਾ ਜਾਂਦਾ ਇਵੇਂ, ਉਸ ਤਰੀਕੇ ਦੇ ਨਾਲ ਇਸ ਫੈਕਟਰੀ ਦੇ ਹਾਲਾਤ ਆ। ਗੰਦ ਹੀ ਗੰਦ ਆ ਉੱਥੇ। ਉੱਥੇ ਤੁਸੀਂ ਘਰ ਦੇ ਵਿੱਚੋਂ ਚੀਜ਼ ਸਾਫ਼ ਸੁਥਰੀ ਲਿਜਾ ਕੇ ਖੜ ਕੇ ਵੀ ਨਹੀਂ ਖਾ ਸਕਦੇ ਜਿੱਥੇ ਬਣਦਾ ਸੀ। ਇੰਨਾ ਗੰਦ ਉੱਥੇ, ਇੰਨਾ ਗੰਦ ਵੀ ਉਲਟੀ ਆਉਣ ਵਾਲੀ ਸਥਿਤੀ ਆ ਉਸ ਵੀਡੀਓ ਨੂੰ ਵੇਖ ਕੇ। ਪਰ ਪੰਜਾਬੀਓ, ਤੁਸੀਂ ਤਾਂ ਥ੍ਰੀ ਬੀ ਟੂ ਵਾਲੀ ਮਾਰਕੀਟ ਦੇ ਵਿੱਚ ਸਭ ਤੋਂ ਵੱਧ ਇੱਥੋਂ ਹੀ ਮੋਮੋਜ਼ ਜਾਂਦੇ ਆ। ਉਹ ਫੇਜ਼ ਸੱਤ ਦੇ ਵਿੱਚ ਵੀ ਕਹਿੰਦੇ ਇੱਥੋਂ ਹੀ ਸਭ ਤੋਂ ਵੱਧ ਜਾਂਦੇ ਸੀਗੇ। ਤੇ ਤੁਸੀਂ ਬੜੇ ਟੇਸਟੀ ਹਨ, ਔਸਮ ਟੇਸਟ, ਆਹ ਗੱਲਾਂ ਬੜੀਆਂ ਲਿਖਦੇ ਆ, ਪਰ ਕਦੇ ਸੋਚਿਆ ਵੀ ਭਾਈ ਆਪਾਂ ਕਿਚਨ ਵੇਖ ਲਈਏ? ਉੱਥੇ ਭਾਈ ਗੰਦ ਪਿੱਲ ਤਾਂ ਹੋਰ ਸੀ ਹੀ। ਜਦੋਂ ਸਿਹਤ ਵਿਭਾਗ ਨੇ ਇਸ ਫੈਕਟਰੀ ਦਾ ਜਾ ਕੇ ਇੱਕ ਫਰਿੱਜ ਦਾ ਬੂਹਾ ਖੋਲ੍ਹਿਆ, ਉਹਦੇ ਵਿੱਚ ਕੁੱਤੇ ਦਾ ਸਿਰ ਪਿਆ ਸੀ, ਕੁੱਤੇ ਦਾ ਸਿਰ। ਉਹਨੂੰ ਫੋਰੈਂਸਿਕ ਜਾਂਚ ਵਾਸਤੇ ਭੇਜਿਆ ਤੇ ਹੁਣ ਪੜਤਾਲ ਚੱਲ ਰਹੀ ਆ। ਹੁਣ ਕਈ ਹੋਰ ਚੀਜ਼ਾਂ ਦੇ ਸੈਂਪਲ ਭਰੇ ਗਏ ਆ, ਸ਼ਾਇਦ ਹਫ਼ਤੇ ਤੱਕ, ਦੋ ਹਫ਼ਤੇ ਤੱਕ ਰਿਪੋਰਟ ਆ ਜਾਏ, ਕਹਿੰਦੇ ਇਸ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ। ਪਰ ਤੁਸੀਂ ਤਾਂ ਕਦੇ ਪੰਜਾਬੀ ਕੋਈ ਇਹ ਗੱਲ ਸੋਚੀ ਹੀ ਨਹੀਂ ਵੀ ਗੰਦ ਖਾਣਾ ਕਿ ਚੰਗੀ ਚੀਜ਼ ਖਾਣੀ ਆ। ਕਦੇ ਇਸ ਗੱਲ ਦੇ ਵੱਲ ਗੌਰ ਹੀ ਨਹੀਂ ਕੀਤੀ। ਤੁਸੀਂ ਕਦੇ ਇਸ ਗੱਲ ਦਾ ਫਿਕਰ ਹੀ ਨਹੀਂ ਕੀਤਾ ਵੀ ਸਾਡੇ ਢਿੱਡ ਦੇ ਵਿੱਚ ਜਾ ਕੀ ਰਿਹਾ। ਮੈਂ ਪੰਜਾਬੀਆਂ ਨੂੰ ਅਕਸਰ ਇਹ ਗੱਲ ਕਹਿੰਦਾ ਹੁੰਨਾ, ਤੁਸੀਂ ਇਹ ਗੱਲ ਕਹਿੰਦੇ ਵੀ ਚਾਲੀਆਂ ਰੁਪਈਆਂ ਦੀ, ਪੰਜਾਹਾਂ ਰੁਪਈਆਂ ਦੀ ਮੋਮੋਸ ਦੀ ਪਲੇਟ ਆਉਂਦੀ ਹੈ ਨਾਨ ਵੈਜ। ਤੁਹਾਨੂੰ ਅੱਠ ਪੀਸ ਚਾਲੀਆਂ ਰੁਪਈਆਂ ਦੇ ਵਿੱਚ, ਪੰਜਾਹਾਂ ਦੇ ਵਿੱਚ ਬੱਕਰੇ ਵਾਲੇ ਕਿਹਨੇ ਦੇਣੇ ਆ? ਤੁਹਾਨੂੰ ਕੁੱਤਾ ਹੀ ਖਵਾਉਣਾ, ਤੁਹਾਨੂੰ ਬਿੱਲਾ ਖਵਾਉਣਗੇ। ਤੁਸੀਂ ਕਦੇ ਸੋਚਦੇ ਹੀ ਨਹੀਂ। ਆਪਾਂ ਵੀਹ ਰੁਪਈਏ ਸਸਤੀ ਚੀਜ਼ ਵੱਲ ਜਾਣਾ। ਪਹਿਲੀ ਗੱਲ ਤਾਂ ਆਹ ਚੀਜ਼ਾਂ ਖਾਓ ਹੀ ਨਾ, ਘਰ ਦੇ ਵਿੱਚ ਬਣੀਆਂ ਚੀਜ਼ਾਂ ਤੇ ਯਕੀਨ ਕਰੋ। ਜੇ ਖਾਣਾ ਹੀ ਹੈ ਤੇ ਜਾ ਕੇ ਪਹਿਲਾਂ ਕਿਚਨ ਦੇਖੋ ਬਣਦਾ ਕੀ ਆ। ਤੁਸੀਂ ਚਮਕਦੇ ਪੰਨਿਆਂ ਦੇ ਵਿੱਚ ਪਈਆਂ ਚੀਜ਼ਾਂ ਨੂੰ ਦੇਖ ਕੇ ਕਹਿ ਦਿੰਦੇ ਵੀ ਸਿਰਾ ਲਾਤਾ, ਬੜਾ ਹਾਈਜੀਨ ਦਾ ਖਿਆਲ ਰੱਖਦੇ ਆ। ਪਰ ਮੋਹਾਲੀ ਵਾਲੀ ਇੱਕ ਉਦਾਹਰਨ ਸਾਹਮਣੇ ਆ ਗਈ ਆ, ਤੁਹਾਡੇ ਵਿੱਚੋਂ ਪਤਾ ਨਹੀਂ ਕਿੰਨਿਆਂ ਕੁ ਨੇ ਕੁੱਤਾ ਖਾ ਲਿਆ। ਇਹ ਕੁੱਤਾ ਮੋਮੋ ਚੱਲੇ ਆ ਦਾ ਮਤਲਬ ਇਹ ਆ, ਕੱਲ ਤੱਕ ਸੀ veg momos, non veg momos, mutton ਵਾਲੇ ਮੋਮੋਜ਼, ਫਿਸ਼ ਮੋਮੋਜ਼, ਆ ਲਓ ਜੀ ਹੁਣ ਡੌਗੀ ਮੋਮੋ ਵੀ ਆ ਗਏ ਆ। ਹੁਣ ਤੁਸੀਂ ਉਹ ਵੀ ਖਾਂਦੇ ਹੋ। ਫਿਰ ਤੁਸੀਂ ਕਹਿੰਦੇ ਵੀ ਭਾਈ ਇਹ ਕੌੜੀ ਗੱਲ ਕਰਦੇ ਆ। ਤੁਸੀਂ ਲਾਇਕ ਹੀ ਇਸੋਂ, ਤੁਸੀਂ ਕਦੇ ਖਿਆਲ ਹੀ ਨਹੀਂ ਕੀਤਾ। ਬੇਬੇ ਦੀ ਚੀਜ਼ ਤੁਹਾਨੂੰ ਪਸੰਦ ਕੋਈ ਨਹੀਂ, ਬਾਹਰਲੀਆਂ ਚੀਜ਼ਾਂ ਪਸੰਦ ਆ, ਉੱਥੇ ਫਿਰ ਤੁਹਾਨੂੰ ਗੰਦ ਪਿੱਲ ਖਵਾਉਂਦੇ ਆ। ਰੇਹੜੀ ਤੇ ਜਿਹੜੀ ਜਾ ਕੇ ਖਾਂਦੇ ਆਪਾਂ, ਉਹ ਰੇਹੜੀ ਕੂੜੇ ਦੇ ਢੇਰ ਤੇ ਖੜੀ ਆ, ਉੱਥੇ ਹੀ ਪਿਸ਼ਾਬ ਕਰੀ ਜਾਂਦੇ ਲੋਕ, ਉੱਥੇ ਹੀ ਗੋਲ ਗੱਪੇ ਬਣੀ ਜਾਂਦੇ, ਤੁਸੀਂ ਚਾਅ ਚਾਅ ਚ ਖਾਈ ਜਾਂਦੇ ਆ। ਬੀਬੀਆਂ ਵੀ ਉਹੋ ਜਿਹੀਆਂ, ਬੰਦੇ ਵੀ ਉਹੋ ਜਿਹੇ। ਫਿਰ ਕਹਿੰਦੇ ਵੀ ਭਾਈ ਕਹਿੰਦੇ ਆ, ਫਿਰ ਕਹਿੰਦੇ ਵੀ ਸਰਕਾਰ ਕੁਝ ਕਰੇ। ਤੁਹਾਨੂੰ ਸਰਕਾਰ ਥੋੜ੍ਹੀ ਕਹਿੰਦੀ ਆ ਵੀ ਭਾਈ ਗੋਲ ਗੱਪੇ ਉੱਥੇ ਗੰਦ ਪਿੱਲ ਵਾਲੇ ਖਾ ਕੇ ਆਓ, ਤੁਸੀਂ ਉਹ ਪੀਜ਼ਾ ਉੱਥੇ ਖਾ ਕੇ ਆਓ, ਤੁਸੀਂ ਚਾਂਪਾਂ ਖਾ ਖਾ ਕੇ ਆਓ। ਹੁਣ ਤੁਸੀਂ ਖਾ ਖਾ ਕੇ ਚਾਂਪਾਂ ਤੁਸੀਂ ਕਿਹੜੇ ਭਲਵਾਨ ਢਾਉਣੇ ਓਲੰਪਿਕ ਦੇ ਵਿੱਚ, ਇਹ ਤੁਸੀਂ ਆਪੇ ਦੇਖ ਲਓ। ਸੋ ਭਾਈ ਸਿਹਤ ਮਹਿਕਮੇ ਦਾ ਵੀ ਫਰਜ਼ ਬਣਦਾ ਤੇ ਪੰਜਾਬੀਆਂ ਨੂੰ ਵੀ ਬੇਨਤੀ ਆ, ਮਾੜਾ ਮੋਟਾ ਫਿਕਰ ਕਰਿਆ ਕਰੋ, ਆਪਦਾ ਫਿਕਰ ਤਾਂ ਕਰ ਲਿਆ ਕਰੋ। ਸਵਾਦਾਂ ਪੱਟੇ ਪੰਜਾਬੀ ਕਿੱਥੋਂ ਕਿੱਥੋਂ ਤੱਕ ਪਹੁੰਚ ਗਏ ਆ, ਸਾਡੀਆਂ ਸਿਹਤਾਂ ਕਿਵੇਂ ਗਰਕ ਗਈਆਂ।
ਅੱਜ ਮੰਡੀ ਦੇ ਵਿੱਚ ਕੀ ਚੱਲ ਰਿਹਾ? ਮੰਡੀ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਚੱਲਦੀਆਂ, ਜਿਹਦੇ ਵਿੱਚ ਪੌਸ਼ਟਿਕਤਾ ਹੈ ਨਹੀਂਗੀ। ਮੰਡੀ ਦੇ ਵਿੱਚ ਨਾਮਰਦੀ ਦੂਰ ਕਰਨ ਵਾਲੀਆਂ ਦਵਾਈਆਂ ਚੱਲਦੀਆਂ। ਮੰਡੀ ਦੇ ਵਿੱਚ ਔਰਤਾਂ ਦੇ ਬੱਚਾ ਹੋਵੇ ਇਹ ਦਵਾਈਆਂ ਚੱਲਦੀਆਂ। ਮੰਡੀ ਦੇ ਵਿੱਚ ਗੰਜਾਪਣ ਦੂਰ ਹੋਵੇ, ਵਾਲ ਆ ਜਾਣ, ਇਹ ਤੇਲ ਚੱਲਦੇ ਆ। ਤੇ ਆਪਾਂ ਖੜੇ ਕਿੱਥੇ ਜੇ ਆ? ਜ਼ਿਹਨੀ ਤੌਰ ਦੇ ਉੱਤੇ, ਜੀਵਨ ਸ਼ੈਲੀ ਦੇ ਪੱਖ ਤੋਂ, ਸਿਧਾਂਤਕ ਤੌਰ ਦੇ ਉੱਤੇ, ਅਕੀਦੇ ਦੇ ਤੌਰ ਦੇ ਉੱਤੇ ਆਪਾਂ ਖੜੇ ਕਿੱਥੇ ਆ? ਸੋ ਪੰਜਾਬ ਦੇ ਮੂਹਰੇ ਦਰਪੇਸ਼ ਚੁਣੌਤੀਆਂ ਬਹੁਤ ਸਾਰੀਆਂ, ਪਰ ਆਪਾਂ ਨੂੰ ਚੁਣੌਤੀਆਂ ਲੱਗਦੀਆਂ ਨਹੀਂ ਕਿਉਂਕਿ ਆਪਣੇ ਘਰ ਦੇ ਵਿੱਚ ਸਮੱਸਿਆ ਆਈ ਨਹੀਂ। ਤੁਹਾਡੇ ਵਾਲ ਵੀ ਠੀਕ ਰਹਿਣ, ਅਕਲ ਵੀ ਸਹੀ ਸਲਾਮਤ ਰਵੇ, ਗਲਤ ਨੂੰ ਗਲਤ ਵੀ ਕਿਹਾ ਕਰੋ, ਸਣਕੀ ਸੁਭਾਅ ਦੇ ਨਾ ਬਣੋ, ਤੇ ਰੇਹੜੀਆਂ ਰੂੜੀਆਂ ਤੇ ਆਪਾਂ ਘੱਟ ਮੂੰਹ ਮਾਰਿਆ ਕਰੀਏ ਤੇ ਆਪਦੀ ਚੀਜ਼ ਆਪ ਬਣਾ ਕੇ ਖਾਈਏ ਜਾਂ ਕਿਚਨ ਦੇ ਵੱਲ ਵੀ ਦੇਖ ਲਿਆ ਕਰੀਏ। ਇਹ ਸਮੇਂ ਦੀ ਲੋੜ ਆ ਜੇ ਅਸੀਂ ਜਿਉਂਦੇ ਰਹਿਣਾ ਚਾਹੁੰਦੇ ਆ, ਲੰਮਾ ਜਿਉਣਾ ਚਾਹੁੰਦੇ ਆ। ਤੇ ਮੈਂ ਇੱਕ ਹੋਰ ਵੀ ਗੱਲ ਚਲੋ ਜੋੜ ਦਿੰਦਾ, ਜੇ ਅਸੀਂ ਵੱਧ ਤੋਂ ਵੱਧ ਲੰਮਾ ਸਮਾਂ ਕਈ ਹੋਰ ਦਹਾਕੇ ਲੋਕਾਂ 'ਚ ਨੁਕਸ ਕੱਢਣਾ ਚਾਹੁੰਦੇ ਆ, ਗਲਤ ਮਲਤ ਟਿੱਪਣੀਆਂ ਕਰਨਾ ਚਾਹੁੰਦੇ, ਤਾਂ ਇਹਦੇ ਲਈ ਤੰਦਰੁਸਤ ਰਹਿਣਾ ਬੜਾ ਜ਼ਰੂਰੀ ਹੈ, ਜਿਉਂਦੇ ਰਹਿਣਾ ਬੜਾ ਜ਼ਰੂਰੀ ਹੈ। ਤੇ ਜੇ ਜਿਉਂਦੇ ਰਵਾਂਗੇ ਤਾਂ ਹੀ ਟਿੱਪਣੀਆਂ ਕਰਾਂਗੇ ਲੋਕਾਂ ਦੇ ਉੱਤੇ। ਇਸ ਕਰਕੇ ਆਓ ਆਪਣੀ ਤੇ ਆਪਣਿਆਂ ਦੀ ਸਿਹਤ ਦਾ ਖਿਆਲ ਕਰੀਏ।